ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਪ੍ਰਾਪਤ ਕਰਦੇ ਹੋ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਉਮਦਾ ਵੀਡੀਓ ਜਿਹੜੀ ਹੈ ਲੈ ਕੇ ਹਾਜ਼ਰ ਹੋਏ ਹਾਂ। ਸੋ ਸਭ ਤੋਂ ਪਹਿਲਾਂ ਬੇਨਤੀ ਕਰਾਂਗੇ, ਜਿਹੜੇ ਦੋਸਤ ਅੱਜ ਸਾਡੇ YouTube channel ਨੂੰ ਨਵੇਂ ਦੇਖ ਰਹੇ ਨੇ, ਉਹ ਚੈਨਲ ਦੇ ਸਾਹਮਣੇ ਜਾਂ ਹੇਠਾਂ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਨਾਲ ਹੀ ਘੰਟੀ ਵੀ ਦਬਾ ਲੈਣ, ਤਾਂ ਜੋ ਹਰ ਇੱਕ ਵੀਡੀਓ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਪੰਜਾਬ ਸਟੇਟ ਬਿਜਲੀ ਬੋਰਡ ਦੀਆਂ ਜਿਹੜੀਆਂ ਪੋਸਟਾਂ ਹੈ ਉਹ ਨਿਕਲੀਆਂ ਨੇ, ਉਹਨਾਂ ਵਿੱਚ ਕਿਵੇਂ ਤੁਸੀਂ ਅਪਲਾਈ ਕਰੋਗੇ, ਕੀ ਕੀ ਹੋਵੇਗਾ, ਇਹ ਸਾਰਾ ਕੁਝ ਤੁਹਾਨੂੰ ਅਸੀਂ ਆਪਣੀ ਵੀਡੀਓ ਰਾਹੀਂ ਦੱਸਾਂਗੇ। ਸੋ ਸਾਡੀ ਵੀਡੀਓ ਦੇਖਦੇ ਹੋਏ ਵੀਡੀਓ ਜੇ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦਿਓ। ਦੋਸਤੋ, ਇਹਦੇ ਲਈ ਤੁਹਾਨੂੰ ਆਪਣੇ ਮੋਬਾਈਲ ਦੇ Google Chrome browser 'ਚ ਜਾਣਾ ਹੈ, ਇੱਥੇ ਸਰਚ ਕਰਨਾ ਹੈ PSTCL। ਇੰਨਾ ਲਿਖ ਕੇ ਤੁਸੀਂ ਸਰਚ ਕਰੋਗੇ, ਉੱਪਰ ਜਿਹੜੀ ਹੈ ਸਾਈਟ ਜਿਹੜੀ ਨਜ਼ਰ ਆਏਗੀ www.pstcl.org, ਇਹਦੇ 'ਤੇ ਤੁਸੀਂ ਕਲਿੱਕ ਕਰੋਗੇ। ਇੱਥੇ ਤੁਸੀਂ ਉੱਪਰ ਸਕਰੋਲ ਬਾਰ ਦੇਖ ਰਹੇ ਹੋ, home, about, information, tender, posting, recruitment. ਇੱਥੇ ਰਿਕਰੂਟਮੈਂਟ 'ਤੇ ਤੁਸੀਂ ਆਓਗੇ, ਥੱਲੇ ਜਿਹੜੀ ਹੈ ਅਸਿਸਟੈਂਟ ਲਾਈਨਮੈਨ ALM ਦੀ ਪੋਸਟ ਜਿਹੜੀ ਦਿਖਾਈ ਦੇਵੇਗੀ। ਇਹ ਦੇਖੋ, ਓਪਨਿੰਗ ਡੇਟ ਇਹਦੀ ਹੈ ਰਜਿਸਟ੍ਰੇਸ਼ਨ ਕਰਨ ਦੀ 9/12 ਤੋਂ ਸ਼ੁਰੂ ਹੋ ਚੁੱਕੀ ਹੈ ਤੇ ਲਾਸਟ ਡੇਟ ਫਾਰਮ ਭਰਨ ਦੀ ਜਿਹੜੀ ਹੈ 31/12/2020 ਤੱਕ ਹੈ। 5 ਵਜੇ ਤੱਕ ਜਿਹੜੇ ਹੈ ਫਾਰਮ ਉਹ ਫਿਲ ਹੋਣੇ ਹੈ ਸ਼ਾਮ ਦੇ, ਤੇ ਲਾਸਟ ਡੇਟ ਫੀਸ ਭਰਨ ਦੀ ਜਿਹੜੀ ਸਟੇਟ ਬੈਂਕ ਆਫ ਇੰਡੀਆ ਦੀ ਤਰੀਕ ਹੈ 4/1/2021 ਤੱਕ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ।
ਤੁਸੀਂ ਅਪਲਾਈ online ਤੇ ਜਾਓਗੇ ਤੇ ਇੱਥੇ ਤੁਸੀਂ ਦੇਖੋਗੇ "Register for the post of assistant lineman"। ਇਹ ਜਿਹੜੇ ਆਲਰੇਡੀ ਪਹਿਲਾਂ ਭਰ ਚੁੱਕੇ ਨੇ, ਉਹਨਾਂ ਨੂੰ ਲੌਗਇਨ ਆਈਡੀ ਮਿਲੀ ਹੋਈ ਹੋਵੇਗੀ, ਉਹਨਾਂ ਨੂੰ ਇੱਥੇ ਕਲਿੱਕ ਕਰਨਾ ਹੈ। ਜੇਕਰ ਤੁਸੀਂ ਨਵੇਂ ਹੋ ਤਾਂ ਤੁਸੀਂ ਇੱਥੇ ਕਲਿੱਕ ਕਰ ਸਕਦੇ ਹੋ। ਇੱਥੇ ਕਲਿੱਕ ਕਰੋਗੇ, ਸਭ ਤੋਂ ਹੇਠਾਂ ਤੁਹਾਨੂੰ ਪਹਿਲਾਂ ਤਾਂ ਤੁਸੀਂ ਇਹ ਜਿਹੜੀ ਇੰਸਟਰਕਸ਼ਨ ਹੈ ਉਹ ਪੜ੍ਹ ਸਕਦੇ ਹੋ, ਕੀ ਕੀ ਇਹਦੇ ਵਿੱਚ ਅਪਲਾਈ ਹੋਣਾ ਤੇ ਕੀ ਕੀ ਚਾਹੀਦਾ ਹੈ। ਸਟੈਪ 1 'ਚ ਤੁਸੀਂ ਦੇਖ ਸਕਦੇ ਹੋ, "Candidate agreeing term condition, apply for clicking check box, proceed to register button"। ਪਹਿਲਾ ਜਿਹੜਾ ਮਤਲਬ ਸਟੈਪ ਹੈ ਸਾਡਾ ਪੜਾਅ, ਉਹ ਸਾਡੇ ਮੋਬਾਈਲ ਨੰਬਰ ਜਾਂ ਈਮੇਲ ਆਈਡੀ ਰਾਹੀਂ ਪਾਸ ਹੋਵੇਗਾ। ਉਸ ਤੋਂ ਬਾਅਦ ਸਟੈਪ 2 'ਚ ਤੁਸੀਂ ਪਰਸਨਲ ਡਿਟੇਲ ਭਰਨੀ ਹੈ, ਐਲੀਜੀਬਿਲਟੀ ਡਿਟੇਲ ਭਰਨੀ ਹੈ, ਕੁਆਲੀਫਿਕੇਸ਼ਨ ਡਿਟੇਲ ਭਰਨੀ ਹੈ, ਅਪਲੋਡ ਫੋਟੋ, ਸਿਗਨੇਚਰ ਕਰਨੇ ਹੈ। ਸਟੈਪ ਥਰਡ 'ਚ ਤੁਸੀਂ online ਫੀਸ ਡਿਪੋਜ਼ਿਟ ਕਰਨੀ ਹੈ ਤੇ ਇਹਦੇ ਲਈ ਤੁਸੀਂ ਇੱਥੇ ਚੈੱਕ ਮਾਰਕ ਤੇ ਕਲਿੱਕ ਕਰਨਾ ਹੈ ਤੇ ਪ੍ਰੋਸੀਡ ਟੂ ਰਜਿਸਟਰ ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ, ਅਸਿਸਟੈਂਟ ਲਾਈਨਮੈਨ ਦੀ ਜਿਹੜੀ ਪੋਸਟ ਆਲਰੇਡੀ ਉੱਪਰ ਆ ਚੁੱਕੀ ਹੈ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਭਰਨਾ ਹੈ, ਜਿਵੇਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਡੈਮੋ, ਤਾਂ ਜੋ ਤੁਹਾਨੂੰ ਆਸਾਨੀ ਨਾਲ ਜਿਹੜਾ ਉਹ ਫਾਰਮ ਭਰਨ 'ਚ ਕੋਈ ਦਿੱਕਤ ਨਾ ਆਵੇ, ਫਾਰਮ ਫਿਲ ਹੋ ਜੇ। ਇਹ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜਾ ਮੋਬਾਈਲ ਨੰਬਰ ਤੇ ਹੈ ਉਹ OTP ਚਲਾ ਚੁੱਕਿਆ ਹੈ ਤੇ OTP ਜਾਂਦੇ ਹੀ ਤੁਹਾਨੂੰ ਜਿਹੜਾ ਮੈਸੇਜ ਹੈ ਉਹ ਆਪਣੇ ਮੋਬਾਈਲ ਤੇ ਸ਼ੋ ਹੋਵੇਗਾ। ਇਸ OTP ਨੂੰ ਤੁਸੀਂ ਵੈਰੀਫਾਈ ਕਰਨਾ ਹੈ ਤੇ ਵੈਰੀਫਾਈ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਫਿਰ ਈਮੇਲ ਐਡਰੈਸ ਜਿਹੜਾ ਤੁਹਾਡੇ ਤੋਂ ਪੁੱਛਿਆ ਜਾਵੇਗਾ। ਫਿਰ ਉਹ ਈਮੇਲ ਐਡਰੈਸ ਭਰ ਕੇ, ਥੱਲੇ ਪਾਸਵਰਡ ਭਰ ਕੇ ਤੁਸੀਂ ਸਬਮਿਟ ਕਰੋਗੇ ਤੇ ਨਾਲ ਹੀ ਜਿਹੜਾ ਫਾਰਮ ਹੈ ਉਹ ਖੁੱਲ੍ਹ ਜਾਏਗਾ। ਇਹ ਪੋਸਟ ਜਿਹੜੀ ਹੈ, ਜਿਨ੍ਹਾਂ ਵਿਦਿਆਰਥੀਆਂ ਨੇ ਇਲੈਕਟ੍ਰੀਸ਼ਨ ਟ੍ਰੇਡ 'ਚ ITI ਕੀਤੀ ਹੋਈ ਹੈ, ਉਹਨਾਂ ਵਾਸਤੇ ਭਰੀ ਜਾਵੇਗੀ। ਸੋ ਮੋਰ ਡਿਟੇਲ 'ਚ ਜਾ ਕੇ ਤੁਸੀਂ ਇਸ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿਵੇਂ ਫਾਰਮ ਫਿਲ ਹੋਏਗਾ। ਇਸ ਵੈਬਸਾਈਟ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਜਾਵੇਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਪੋਸਟ ਇਹ ਪਸੰਦ ਆਈ ਹੋਵੇਗੀ ਤੇ ਅੱਜ ਦੇ ਜਿਹੜੀ ਪੋਸਟ ਲਾਈਕ ਦਾ ਜਿਹੜਾ ਟਾਰਗੇਟ ਹੈ 1000 ਹੈ। ਸੋ ਵੱਧ ਤੋਂ ਵੱਧ ਲਾਈਕ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਉਂਦੀਆਂ ਹੋਰ ਵੀ ਨਵੀਆਂ ਪੋਸਟਾਂ ਤੁਹਾਡੇ ਨਾਲ ਸਾਂਝੀ ਅਸੀਂ ਕਰ ਸਕੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਰੱਬ ਰਾਖਾ ਜੀ।